ਇੱਥੇ ਕਈ ਸੱਜਣ, ਲੰਮੀ ਨਾ ਹੋ ਜੇ ਬਾਹਲੀ ਗੱਲ, ਉਹ ਕਹਿੰਦੇ ਆ ਬਾਈ ਸਾਡੇ ਜਵਾਕ ਨਾ ਬਾਹਰ ਗੁਰੂ ਘਰ ਜਾਂਦੇ ਆ ਦੋ ਵੇਲੇ ਤੇ ਕੀਰਤਨ ਕਰਦੇ ਆ, ਗੁਰਬਾਣੀ ਨਾਲ ਜੁੜੇ ਆ, ਜੂੜੇ ਰੱਖੇ ਹੋਏ ਨੇ, ਕੁੜੀਆਂ ਦੇ ਵੀ ਕੇਸ ਰੱਖੇ ਹੋਏ ਨੇ, ਕੇਸਕੀਆਂ ਬੰਨ੍ਹਦੀਆਂ ਨੇ, ਬਹੁਤ ਸੋਹਣੀ ਪੰਜਾਬੀ ਬੋਲਦੇ ਆ। ਉਹਨਾਂ ਨੂੰ ਮੇਰਾ ਧਿਆਨ ਨਾਲ ਸੁਣ ਲਿਓ, ਉਹਨਾਂ ਨੂੰ ਮੇਰਾ ਜਵਾਬ ਹੈ ਇਸ ਗੱਲ ਤੇ। ਇਹ ਭੁਲੇਖਾ ਨਾ ਮਨ ਚ ਪਾਲ ਲਿਓ। ਬੋਲੀਆਂ ਖਿੱਤਿਆਂ ਦੀਆਂ ਹੁੰਦੀਆਂ ਨੇ, ਬੋਲੀਆਂ ਧਰਤੀਆਂ ਦੀਆਂ ਹੁੰਦੀਆਂ ਨੇ। ਜਿਹੜੀ ਧਰਤੀ ਤੇ ਬੋਲੀ ਆਜ਼ਾਦ ਹੁੰਦੀ ਹੈ, ਜਿਹੜੀ ਧਰਤੀ, ਜਿਹੜੇ ਖਿੱਤੇ ਤੇ ਸੱਭਿਆਚਾਰ ਪੈਦਾ ਹੁੰਦਾ ਹੈ, ਉੱਥੇ ਹੀ ਪਲਦਾ, ਉੱਥੇ ਹੀ ਉਹ ਵੱਧਦਾ, ਉੱਥੇ ਹੀ ਉਹ ਬੋਲੀਆਂ, ਉਹ ਸੱਭਿਆਚਾਰ ਜਿਉਂਦੇ ਰਹਿੰਦੇ ਆ। ਬਾਹਰ ਨਹੀਂ ਇਹ ਗੱਲ ਬਣਨੀ। ਤੁਹਾਡੀ ਇਹਦੂੰ ਅਗਲੀ ਪੀੜ੍ਹੀ ਨੇ ਇਹਨੂੰ ਭੁੱਲ ਜਾਣਾ। ਉੱਥੋਂ ਦੇ ਮਾਹੌਲ 'ਚ, ਉੱਥੋਂ ਦੇ ਕਲਚਰ 'ਚ, ਉੱਥੋਂ ਦੇ ਸੱਭਿਆਚਾਰ 'ਚ, ਗੋਰਿਆਂ ਕਾਲਿਆਂ 'ਚ ਸਾਡੇ ਜਵਾਕਾਂ ਨੇ ਰਚ ਮਿਚ ਜਾਣਾ ਹੈ। ਇਹ ਗੱਲ ਯਾਦ ਰੱਖਿਓ। ਇਸ ਕਰਕੇ ਤੁਹਾਨੂੰ ਬੇਨਤੀ।